ਬਹੁਤ ਸਾਰੀਆਂ ਔਰਤਾਂ ਤੇ ਬਹੁਤ ਸਾਰੀਆਂ ਕੁੜੀਆਂ ਮੈਂ ਇਹੋ ਜਿਹੇ ਦੇਖੀਆਂ ਜਿਹੜੀਆਂ ਇਸ ਗੱਲ ਦਾ ਬਹੁਤ ਵੱਡਾ ਰੌਲਾ ਪਾਉਂਦੀਆਂ ਸੀ ਕਿ ਕੁੜੀਆਂ ਨੂੰ ਆਜ਼ਾਦੀ ਚਾਹੀਦੀ ਆ, ਔਰਤਾਂ ਨੂੰ ਆਜ਼ਾਦੀ ਚਾਹੀਦੀ ਆ। ਆਹ ਵੀਡੀਓ ਪੰਜ ਮਿੰਟ ਕੱਢ ਕੇ ਦੇਖ ਜ਼ਰੂਰ ਲਿਓ, ਉਸ ਤੋਂ ਬਾਅਦ ਆਪਦਾ ਜੋ ਵੀ ਤੁਹਾਡਾ ਵਿਚਾਰ ਉਹ ਕਮੈਂਟਾਂ 'ਚ ਰੱਖ ਦਿਓ। ਹੁਣ ਜਿਹੜੀਆਂ ਕੁੜੀਆਂ ਤੇ ਜਿਹੜੀਆਂ ਔਰਤਾਂ ਇਸ ਗੱਲ ਦੀ ਰੌਲਾ ਪਾਉਂਦੀਆਂ ਸੀਗੀਆਂ ਬੜਾ ਚੀਕ ਚੀਕ ਕੇ ਸੋਸ਼ਲ ਮੀਡੀਆ ਦੇ ਉੱਤੇ ਕਿ ਹਾਂ ਕੁੜੀਆਂ ਨੂੰ ਆਜ਼ਾਦੀ ਚਾਹੀਦੀ ਆ, ਔਰਤਾਂ ਨੂੰ ਆਜ਼ਾਦੀ ਚਾਹੀਦੀ ਆ, ਮਿਲ ਗਈ ਆਜ਼ਾਦੀ। ਉਸ ਆਜ਼ਾਦੀ ਦਾ ਰਿਜ਼ਲਟ ਕੀ ਨਿਕਲਿਆ, ਹੁਣ ਇਹ ਵੀ ਕੰਨ ਖੋਲ ਕੇ ਮੇਥੋਂ ਸੁਣ ਲਓ। ਅੱਜ ਕੁੜੀਆਂ ਨੂੰ ਆਜ਼ਾਦੀ ਦੇ ਕੇ ਅੱਜ ਮੁੰਡੇ ਕੁਆਰੇ ਫਿਰਦੇ ਆ, ਮੁੰਡੇ ਛੜੇ ਰਹਿਣ ਲਈ ਤਿਆਰ ਆ ਪਰ ਕਿਸੇ ਕੁੜੀ ਨਾਲ ਵਿਆਹ ਕਰਾਉਣ ਲਈ ਤਿਆਰ ਨਹੀਂ ਹੈਗਾ। ਹੋਇਆ ਕੀ, ਤੁਸੀਂ ਆਪਦੇ ਸ਼ਹਿਰ 'ਚ ਧਿਆਨ ਮਾਰ ਲਿਓ ਕਿ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੇ ਹੋਟਲ ਬਣ ਚੁੱਕੇ ਆ, ਉਹਨਾਂ ਵਿੱਚ ਕਿੰਨੇ ਕਮਰੇ ਬਣ ਚੁੱਕੇ ਆ ਰੈਂਟ ਤੇ ਦੇਣ ਲਈ। ਵੱਡੇ ਰੋਡ ਤੇ ਲੰਘਦੇ ਹੋਵੋਗੇ ਤੁਸੀਂ, ਦੇਖ ਲਿਓ ਕਿ ਸੁੰਨ ਸਨਾ ਜਗ੍ਹਾ ਦੇ ਉੱਤੇ ਲੋਕਾਂ ਨੇ ਹੋਟਲ ਬਣਾਏ ਆ, ਕਮਰੇ ਬਣਾਏ ਆ। ਦੱਸੋ ਵੀ ਉਹ ਸੁੰਨ ਸਨਾ ਜਗ੍ਹਾ ਦੇ ਉੱਪਰ ਕਿਹੜੇ ਵਿਜ਼ਟਰ ਆ ਕੇ ਰਹਿੰਦੇ ਆ, ਜਾਂ ਆਪਣੇ ਸ਼ਹਿਰ ਦੇ ਵਿੱਚ ਕਿਹੜੇ ਬਾਹਰੋਂ ਲੋਕ ਆਉਂਦੇ ਜਿਹੜੇ ਹੋਟਲਾਂ ਵਿੱਚ ਰਹਿੰਦੇ ਆ। ਉਹਨਾਂ ਹੋਟਲਾਂ ਦੇ ਵਿੱਚ ਕੁੜੀਆਂ ਮੁੰਡੇ ਹੀ ਜਾਂਦੇ ਆ। ਕਦੋਂ ਜਾਂਦੇ ਆ ਵੀ ਸੁਣ ਲਓ। ਅੱਜ ਤੁਸੀਂ ਕਦੇ ਵੀ ਕਿਸੇ ਸਕੂਲ ਦੇ ਬਾਹਰ ਜਾ ਕੇ ਜਾਂ ਕਿਸੇ ਕਾਲਜ ਦੇ ਬਾਹਰ ਜਾ ਕੇ ਖੜ ਜਿਓ ਛੁੱਟੀ ਦੇ ਟਾਈਮ, ਤਾਂ ਤੁਸੀਂ ਕੀ ਦੇਖੋਗੇ ਕਿ ਸਕੂਲ ਦੇ ਵਿੱਚੋਂ ਅੱਠਵੀਂ, ਨੌਵੀਂ, ਨੌਵੀਂ ਕਲਾਸ ਦੀਆਂ ਕੁੜੀਆਂ, ਬਹੁਤ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਮੁੰਡਿਆਂ ਦੇ ਨਾਲ ਹੋਟਲ ਦੇ ਵਿੱਚ ਜਾ ਰਹੀਆਂ ਨੇ। ਬਹੁਤ ਸਾਰੀਆਂ ਕੁੜੀਆਂ ਕੈਬਨਾਂ ਦੇ ਵਿੱਚ ਮੁੰਡਿਆਂ ਨੂੰ ਮਿਲਦੀਆਂ ਨੇ, ਜਿਹੜੇ ਕਿ ਕੈਬਨਾਂ ਬਰਗਰ ਪੀਜ਼ਿਆਂ ਵਾਲਿਆਂ ਨੇ ਬਣਾਏ ਹੁੰਦੇ ਆ, ਪਲਾਈ ਬੋਰਡ ਦੇ ਕੈਬਨ ਬਣੇ ਹੁੰਦੇ ਆ। ਇਹ ਮੁੰਡਿਆਂ ਤੋਂ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਘੰਟੇ ਦਾ ਲੈਂਦੇ ਆ ਵੀ ਹਾਂ ਤੁਸੀਂ ਇੱਥੇ ਕੁੜੀ ਨੂੰ ਲੈ ਕੇ ਬਹਿ ਸਕਦੇ ਹੋ, ਮਿਲ ਜੁਲ ਸਕਦੇ ਹੋ, ਕੁਛ ਵੀ ਕਰ ਸਕਦੇ ਹੋ। ਤੇ ਜਿਹੜੇ ਹੋਟਲ ਨੇ ਉਹਨਾਂ ਹੋਟਲਾਂ ਦੇ ਵਿੱਚ ਵੀ ਮੁੰਡਿਆਂ ਨੂੰ ਸਪੈਸ਼ਲ ਹੋਟਲਾਂ ਦੇ ਮਾਲਕ ਕਹਿੰਦੇ ਵੀ ਇੱਥੇ ਕੋਈ ਡਰ ਨਹੀਂ, ਕੋਈ ਪੁਲਿਸ ਨਹੀਂ ਆਉਂਦੀ, ਕੁਛ ਨਹੀਂ ਆਉਂਦੀ, ਤੁਸੀਂ ਕਿਸੇ ਵੀ ਕੁੜੀ ਨੂੰ ਲਿਆ ਕੇ ਤੇ ਮਿਲ ਜੁਲ ਸਕਦੇ ਹੋ, ਖੁੱਲ੍ਹਾ ਖਾੜਾ ਚੱਲਦਾ। ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਹ ਹੋਟਲ ਤੇ ਇਹ ਕੈਬਨ ਆਮ ਬਣੇ ਆ। ਵੱਡੇ ਰੋਡਾਂ ਤੇ ਤੁਸੀਂ ਲੰਘੋਗੇ, ਜ਼ਿਆਦਾਤਰ ਵੱਡੇ ਕਾਲਜਾਂ ਦੇ ਕੋਈ ਪੰਜ ਕਿਲੋਮੀਟਰ ਦੂਰੀ, ਕੋਈ ਦਸ ਕਿਲੋਮੀਟਰ ਦੂਰੀ ਤੇ ਇਹੋ ਜਿਹੇ ਹੋਟਲ ਬਣੇ ਹੋਏ ਆ। ਇਹਨਾਂ ਹੋਟਲਾਂ ਨੂੰ ਕਮਾਈ ਕਿੱਥੋਂ ਹੁੰਦੀ ਆ? ਸਿਰਫ ਕੁੜੀਆਂ ਮੁੰਡਿਆਂ ਨੂੰ ਮਿਲਾ ਕੇ ਉਹਨਾਂ ਤੋਂ ਘੰਟਿਆਂ ਦੇ ਚਾਰਜ ਲੈਂਦੇ ਆ, ਇਹਨਾਂ ਨੂੰ ਕਮਾਈ ਇੱਥੋਂ ਹੁੰਦੀ ਆ। ਹੋਰ ਇਹ ਦੱਸੋ ਵੀ ਹੋਰ ਸੁੰਨਸਰਾ ਰੋਡ ਤੇ ਕਿਹੜੇ ਵਿਜ਼ਟਰ ਆ ਕੇ ਰਹਿਣਗੇ? ਬਹੁਤ ਸਾਰੀਆਂ ਕੁੜੀਆਂ, ਲਗਭਗ ਅੱਸੀ ਪਚਾਸੀ ਪਰਸੈਂਟ ਕੁੜੀਆਂ ਅਠਾਰਾਂ ਸਾਲ ਤੋਂ ਪਹਿਲਾਂ ਹੀ ਸਬੰਧ ਬਣਾ ਲੈਂਦੀਆਂ ਨੇ। ਇਹ ਬਿਲਕੁਲ ਸੱਚ ਆ, ਇੱਕ ਕੌੜਾ ਸੱਚ ਆ ਇਹ। ਅੱਸੀ ਤੋਂ ਪਚਾਸੀ ਪਰਸੈਂਟ ਕੁੜੀਆਂ ਅਠਾਰਾਂ ਸਾਲ ਤੋਂ ਪਹਿਲਾਂ ਸਬੰਧ ਬਣਾ ਲੈਂਦੀਆਂ ਨੇ। ਬਹੁਤ ਸਾਰੀਆਂ ਕੁੜੀਆਂ ਆਸ਼ਕਾਂ ਪਿੱਛੇ ਲੱਗ ਕੇ ਬੀਅਰ ਵੀ ਪੀਣ ਲੱਗ ਗਈਆਂ, ਸਿਗਰਟਾਂ ਵਗੈਰਾ ਵੀ ਪੀਣ ਲੱਗ ਗਈਆਂ, ਸਾਰਾ ਕੁਝ ਕਰਨ ਲੱਗ ਗਈਆਂ। ਬਹੁਤ ਸਾਰੇ ਮਾਂ ਪਿਓ ਨੇ ਅੱਖਾਂ ਮੀਟੀਆਂ ਹੋਈਆਂ ਨੇ, ਕੁੜੀਆਂ ਨੂੰ ਮੋਬਾਈਲ ਲੈ ਕੇ ਦਿੱਤੇ ਹੋਏ ਆ, ਕੋਈ ਪੁੱਛ ਪੜਤਾਲ ਨਹੀਂ ਕਰਨੀ ਵੀ ਸਾਡੀ ਕੁੜੀ ਨੂੰ ਸਕੂਲੋਂ ਇੰਨੇ ਵਜੇ ਛੁੱਟੀ ਹੁੰਦੀ ਆ, ਦੋ ਘੰਟੇ ਕਿੱਥੇ ਗਾਇਬ ਰਹੀ, ਕਿਹਦੇ ਨਾਲ ਸੀ, ਕਿਵੇਂ ਸੀ, ਕੁਛ ਨਹੀਂ ਪੁੱਛਣਾ। ਤੇ ਬਹੁਤ ਸਾਰੀਆਂ ਕੁੜੀਆਂ ਵੀ ਮਾਂ ਪਿਓ ਦੇ ਅੱਖਾਂ 'ਚ ਘੱਟਾ ਪਾਉਂਦੀਆਂ ਫਿਰਦੀਆਂ ਨੇ। ਕਦੇ ਕਹਿਣਗੀਆਂ ਸਾਡੀ ਉਹ ਸਹੇਲੀ ਦਾ ਬਰਥਡੇ ਆ, ਅੱਜ ਅਸੀਂ ਸੈਲ ਬਰਥਡੇ ਸੈਲੀਬ੍ਰੇਟ ਕਰਨਾ, ਅਸੀਂ ਰਾਤ ਨੂੰ ਘਰੇ ਨਹੀਂ ਆ ਸਕਦੀਆਂ। ਰਾਤ ਨੂੰ ਚੁੱਪ ਕਰਕੇ ਆਪਦੇ ਆਸ਼ਕਾਂ ਨਾਲ ਹੋਟਲਾਂ 'ਚ ਜਾ ਵੜਦੀਆਂ ਨੇ। ਮੇਰਾ ਇਹ ਗੱਲਾਂ ਕਰਨ ਦਾ ਮਤਲਬ ਕੀ ਆ? ਮੇਰਾ ਗੱਲਾਂ ਕਰਨ ਦਾ ਮਤਲਬ ਇਹ ਆ ਕਿ ਹੁਣ ਕੁੜੀਆਂ ਨੂੰ ਕੋਈ ਪਿਓ ਦੀ ਪੱਗ ਨਾਲ ਮਤਲਬ ਨਹੀਂ ਰਹਿ ਗਿਆ, ਕੋਈ ਪਿਓ ਦੀ ਇੱਜ਼ਤ ਨਾਲ ਮਤਲਬ ਨਹੀਂ ਰਹਿ ਗਿਆ, ਕੋਈ ਭਰਾ ਦੀ ਇੱਜ਼ਤ ਨਾਲ ਮਤਲਬ ਨਹੀਂ ਰਹਿ ਗਿਆ। ਆਹ ਆਹ ਆਜ਼ਾਦੀ ਭਾਲਦੀਆਂ ਸੀਗੀਆਂ ਕੁੜੀਆਂ, ਆਹ ਆਜ਼ਾਦੀ ਚਾਹੁੰਦੀਆਂ ਸੀਗੀਆਂ ਕੁੜੀਆਂ। ਸਿਰਫ ਪੰਜਾਬ ਦੇ ਵਿੱਚ ਇਸ ਟਾਈਮ ਤੇ ਵੀਹ ਪਰਸੈਂਟ ਕੁੜੀਆਂ ਸਿਆਣੀਆਂ ਸਮਝਦਾਰ ਨੇ, ਜਿਨ੍ਹਾਂ ਨੂੰ ਪਿਓ ਦੀ ਇੱਜ਼ਤ ਦਾ ਪਤਾ, ਪਿਓ ਦੀ ਪੱਗ ਦਾ ਪਤਾ। ਅੱਸੀ ਪਰਸੈਂਟ ਕੁੜੀਆਂ ਸਭ ਕੁਝ ਭੁੱਲ ਚੁੱਕੀਆਂ ਨੇ। ਕੋਈ ਉਹਨਾਂ ਲਈ ਪਿਓ ਦੀ ਇੱਜ਼ਤ ਨਹੀਂ ਮਾਇਨੇ ਰੱਖਦੀ, ਕੋਈ ਉਹਨਾਂ ਲਈ ਭਰਾ ਦੀ ਇੱਜ਼ਤ ਨਹੀਂ ਮਾਇਨੇ ਰੱਖਦੀ, ਸਿਰਫ ਆਪ ਦਾ ਇੰਜੋਇਮੈਂਟ ਭਾਲਦੀਆਂ ਨੇ। ਜਦੋਂ ਵੀ ਪੁਰਾਣਾ ਸਮਾਂ ਹੁੰਦਾ ਸੀ ਨਾ, ਪੁਰਾਣੇ ਸਮੇਂ ਦੇ ਵਿੱਚ ਕੁੜੀ ਨੂੰ ਲੋਕ ਬਾਹਰਲੇ ਗੇਟ ਦੇ ਬਾਹਰ ਵੀ ਨਹੀਂ ਜਾਣ ਦਿੰਦੇ ਸੀਗੇ, ਸਿਰ ਤੋਂ ਚੁੰਨੀ ਨਹੀਂ ਸੀ ਲਾਹੁਣ ਦਿੰਦੇ, ਕੋਠੇ ਨਹੀਂ ਸੀ ਚੜ੍ਹਨ ਦਿੰਦੇ। ਉਹ ਬਜ਼ੁਰਗ ਸਿਆਣੇ ਸੀ, ਉਹਨਾਂ ਨੂੰ ਪਤਾ ਸੀਗਾ ਕਿ ਜਵਾਨੀ ਦੇ ਵਿੱਚ ਬੰਦਾ ਅੰਨ੍ਹਾ ਹੋ ਕੇ ਬਹੁਤ ਸਾਰੀਆਂ ਗਲਤੀਆਂ ਕਰ ਜਾਂਦਾ, ਫਿਰ ਕੱਲ੍ਹ ਨੂੰ ਕੁੜੀ ਦਾ ਵਿਆਹ ਕਰਨਾ, ਮੁੜ ਕੇ ਉਹਨਾਂ ਗਲਤੀਆਂ ਦਾ ਖਮਿਆਜਾ ਭੁਗਤਣਾ ਪਊਗਾ। ਪਰ ਹੁਣ ਕੀ ਚੱਲ ਰਿਹਾ? ਹੁਣ ਕੋਈ ਚੁੰਨੀ ਨਹੀਂ ਸਿਰ ਤੇ ਪੁੱਛਦਾ, ਕੋਈ ਕੁੜੀ ਨੂੰ ਨਹੀਂ ਪੁੱਛਦਾ ਵੀ ਤੂੰ ਦੋ ਘੰਟੇ ਕਿੱਥੇ ਰਹੀ, ਕਿਵੇਂ ਰਹੀ, ਤੂੰ ਫੋਨ ਤੇ ਰਾਤ ਨੂੰ ਪੜ੍ਹਦੀ ਆਂ ਜਾਂ ਕੀ ਕਰਦੀ ਆਂ, ਕੁਛ ਨਹੀਂ ਵੇਖਿਆ ਜਾਂਦਾ। ਕੁਝ ਕੁ ਮਾਂ ਪਿਓ ਨੇ ਅੱਖਾਂ ਮੀਟ ਲਈਆਂ ਵੀ ਜੋ ਚੱਲਦਾ ਚੱਲਣ ਦਿਓ। ਫਿਰ ਕੀ ਹੁੰਦਾ, ਵਿਆਹ ਤੋਂ ਬਾਅਦ ਰਗੜੇ ਕੌਣ ਜਾਂਦੇ ਆ? ਸ਼ਰੀਫ ਘਰਾਂ ਦੇ ਮੁੰਡੇ। ਨਜ਼ਾਰੇ ਲੈਣ ਨੂੰ ਕੋਈ ਹੋਰ ਹੁੰਦਾ ਤੇ ਰਗੜਿਆ ਕੋਈ ਹੋਰ ਜਾਂਦਾ। ਬਾਅਦ ਚ ਛੇ ਮਹੀਨੇ ਬਾਅਦ ਫਿਰ ਤਲਾਕ ਹੁੰਦੇ ਆ, ਤਲਾਕ ਹੋ ਕੇ ਫੇਰ ਆ ਕੇ ਪੇਕੇ ਬੂਹੇ ਬਹਿ ਜਾਂਦੀਆਂ ਨੇ, ਦੂਜੀ ਵਾਰ ਫਿਰ ਵਿਆਹ ਹੁੰਦਾ, ਫਿਰ ਤਲਾਕ ਹੁੰਦਾ। ਤੁਸੀਂ ਜਾ ਕੇ ਕੋਰਟਾਂ ਕਚਹਿਰੀਆਂ 'ਚ ਦੇਖੋ ਕਿ ਇਸ ਟਾਈਮ ਤੇ ਪੰਜਾਬ ਦੇ ਵਿੱਚ ਧੜਾ ਧੜ ਕਿੰਨੇ ਤਲਾਕ ਹੋ ਰਹੇ ਆ, ਬੜੀ ਤੇਜ਼ੀ ਨਾਲ ਤਲਾਕ ਹੋ ਰਿਹਾ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ। ਵਿਆਹੀਆਂ ਵਰੀਆਂ ਬਾਹਰ ਮੂੰਹ ਮਾਰੀ ਜਾਂਦੀਆਂ ਨੇ, ਵਿਆਹੀਆਂ ਵਰੀਆਂ। ਹੁਣ ਤਾਂ ਜਿਹੜੇ ਕੁਆਰੇ ਮੁੰਡੇ ਆ, ਉਹ ਕਹਿੰਦੇ ਵੀ ਛੜੇ ਰਹਿਣ ਨੂੰ ਤਿਆਰ ਆ, ਪਰ ਅਸੀਂ ਵਿਆਹ ਨਹੀਂ ਕਰਾਉਣਾ, ਖੌਰੇ ਕਿ ਕਿਹੋ ਜਿਹੀ ਕੁੜੀ ਮਿਲ ਜਾਣੀ ਆ, ਕੀ ਪਤਾ ਸਾਡੇ ਨਾਲ ਉਹਨੇ ਕੀ ਕਰਾ ਦੇਣਾ। ਮੁੰਡੇ ਹੁਣ ਕੁੜੀਆਂ ਨੂੰ ਹੱਥ ਜੋੜਦੇ ਫਿਰਦੇ ਆ ਵੀ ਨਾ ਭਾਈ ਸਾਡਾ ਖਹਿੜਾ ਛੱਡੋ, ਅਸੀਂ ਵਿਆਹ ਨਹੀਂ ਕਰਾਉਣਾ, ਸਾਡਾ ਖਹਿੜਾ ਛੱਡ ਦਿਓ। ਜਿਹੜੀ ਕੁੜੀ ਅਠਾਰਾਂ ਸਾਲ ਤੋਂ ਪਹਿਲਾਂ ਮੁੰਡੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਗਈ, ਉਹਦੇ ਨਾਲ ਬੀਅਰ ਪੀਣ ਲੱਗ ਗਈ, ਸੂਟੇ ਲਾਉਣ ਲੱਗ ਗਈ, ਹੋਰ ਮੈਡੀਕਲ ਨਸ਼ਾ ਕਰਨ ਲੱਗ ਗਈ, ਦੱਸੋ ਵੀ ਉਹ ਕੁੜੀ ਫਿਰ ਵਿਆਹ ਤੋਂ ਬਾਅਦ ਇੱਕ ਮੁੰਡੇ ਨਾਲ ਕਿੱਦਾਂ ਰਹਿ ਸਕਦੀ ਹੈ? ਕਿੱਦਾਂ ਉਹਨੂੰ ਸਬਰ ਹੋ ਸਕਦਾ ਉਸ ਚੀਜ਼ ਤੇ? ਨਜ਼ਾਰੇ ਕੋਈ ਹੋਰ ਲੈ ਜਾਂਦਾ ਤੇ ਘਰ ਪੱਟਿਆ ਜਾਂਦਾ ਕਿਸੇ ਹੋਰ ਵਿਚਾਰੇ ਦਾ। ਤੇ ਮੈਂ ਕੁੜੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜੇਕਰ ਉਹ ਮੇਰੀ ਵੀਡੀਓ ਦੇਖ ਰਹੀਆਂ ਨੇ, ਕਿ ਜਦੋਂ ਤੁਸੀਂ ਬਾਹਰ ਮੂੰਹ ਮਾਰ ਕੇ ਬਾਹਰ ਖੇਹ ਖਾ ਕੇ ਘਰੇ ਆਉਂਦੀਆਂ ਜੇ, ਕਦੇ ਸ਼ੀਸ਼ੇ ਮੂਹਰੇ ਖੜ੍ਹ ਕੇ ਦਸ ਮਿੰਟ ਆਪਣੇ ਆਪ ਨੂੰ ਦੇਖਿਆ ਜੇ, ਫਿਰ ਉਸ ਤੋਂ ਬਾਅਦ ਉਹਦੇ ਪਿਓ ਵੱਲ ਦੇਖਿਆ ਜੇ ਕਿ ਇਸ ਪਿਓ ਦਾ ਕੀ ਕਸੂਰ ਆ ਜਿਹਦੀ ਪੱਗ ਮੈਂ ਸ਼ਰੇਆਮ ਮਿੱਟੀ 'ਚ ਰੋਲਦੀ ਫਿਰਦੀ ਹਾਂ। ਇਸ ਪਿਓ ਨੇ ਤੁਹਾਡੀਆਂ ਰੀਝਾਂ ਪੂਰੀਆਂ ਕਰਨ ਲਈ ਪਤਾ ਨਹੀਂ ਕਿੰਨੀਆਂ ਕੁ ਰੀਝਾਂ ਆਪਦੀਆਂ ਦਾ ਗਲ ਘੁੱਟਤਾ, ਕਿੰਨੇ ਕੁ ਆਪਦੇ ਸ਼ੌਂਕ ਮਾਰ ਲਏ, ਕਿੰਨੇ ਕੁ ਆਪਦੇ ਚਾਵਾਂ ਦਾ ਗਲ ਘੁੱਟਤਾ, ਸਿਰਫ ਤੁਹਾਡੀਆਂ ਰੀਝਾਂ ਪੂਰੀਆਂ ਕਰਨ ਲਈ। ਇੱਕ ਪਿਓ ਨੂੰ ਇੱਕ ਧੀ ਜਾਨ ਤੋਂ ਪਿਆਰੀ ਹੁੰਦੀ ਹੈ, ਤੇ ਜਦੋਂ ਉਹ ਧੀ ਪਿਓ ਦੀ ਪੱਗ ਸ਼ਰੇਆਮ ਹੋਟਲਾਂ 'ਚ ਰੋਲ ਕੇ ਆਵੇ, ਦੱਸੋ ਫਿਰ ਉਸ ਧੀ ਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਨਹੀਂ ਜਾਣਾ ਚਾਹੀਦਾ? ਜਦੋਂ ਇੱਕ ਕੁੜੀ ਵਿਆਹ ਤੋਂ ਪਹਿਲਾਂ ਸਾਰੀਆਂ ਦਹਿਲੀਜ਼ਾਂ ਪਾਰ ਕਰ ਜਾਂਦੀ ਹੈ, ਮੁੜ ਕੇ ਉਹਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਫਿਰ ਰੌਲੇ ਪੈਂਦੇ ਆ, ਫਿਰ ਪੰਚਾਇਤਾਂ ਹੁੰਦੀਆਂ ਨੇ, ਫਿਰ ਉਸ ਪਿਓ ਨੂੰ ਫਿਰ ਆਪਦੀ ਧੀ ਦਾ ਘਰ ਵਸਾਉਣ ਲਈ ਜਵਾਈ ਦੇ ਪੈਰਾਂ 'ਚ ਪੱਗ ਰੱਖਣੀ ਪੈਂਦੀ ਹੈ, ਕੁੜਮਾਂ ਦੇ ਪੈਰਾਂ 'ਚ ਪੱਗ ਰੱਖਣੀ ਪੈਂਦੀ ਹੈ। ਕਿਉਂ ਆਪਦੇ ਪਿਓ ਨੂੰ ਥਾਂ ਥਾਂ ਤੇ ਜਲੀਲ ਕਰਨ ਲਈ ਮਜਬੂਰ ਕਰਦੀਆਂ ਜੀ? ਕੀ ਇਸ ਪਿਓ ਨੇ ਗਲਤ ਕੀਤਾ ਤੁਹਾਨੂੰ ਜੰਮ ਕੇ, ਤੁਹਾਨੂੰ ਪਾਲ ਪੋਸ ਕੇ ਐਡਾ ਕੀਤਾ, ਤੁਹਾਨੂੰ ਪੜ੍ਹਾਇਆ ਲਿਖਾਇਆ? ਇਸ ਕਰਕੇ ਮੈਂ ਖਾਸ ਕਰਕੇ ਧੀਆਂ ਭੈਣਾਂ ਨੂੰ ਬੇਨਤੀ ਕਰਦਾ ਕਿ ਮਾੜਾ ਮੋਟਾ ਆਪਦੇ ਪਿਓ ਦੀ ਪੱਗ ਬਾਰੇ ਸੋਚਿਆ ਕਰੋ, ਉਹਦੇ ਭਰਾ ਦੀ ਇੱਜ਼ਤ ਬਾਰੇ ਸੋਚਿਆ ਕਰੋ। ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਸਾਰਾ ਕੁਝ ਹੀ ਹੋਣਾ, ਜਿੰਨਾ ਮਰਜ਼ੀ ਆਪਦੇ ਸ਼ੌਂਕ ਪੂਰੇ ਕਰ ਲਏ, ਜੋ ਮਰਜ਼ੀ ਕਰਦੀਆਂ ਨੇ ਅੱਜ। ਪਰ ਸਾਡੇ ਪੰਜਾਬ ਦੇ ਵਿੱਚ ਇਸ ਵਿਸ਼ੇ ਵੱਲ ਕੋਈ ਧਿਆਨ ਦੇ ਨਹੀਂ ਰਿਹਾ ਵੀ ਜਿਹੜੇ ਥਾਂ ਥਾਂ ਤੇ ਹੋਟਲ ਬਣੇ ਕਾਹਦੇ ਲਈ ਬਣੇ ਆ, ਜਿਹੜੇ ਬਰਗਰ ਪੀਜ਼ੇ ਵਾਲਿਆਂ ਨੇ ਕੈਬਨ ਬਣਾਏ ਆ ਕਾਹਦੇ ਲਈ ਬਣਾਏ ਆ। ਕਦੇ ਛੁੱਟੀ ਦੇ ਟਾਈਮ ਦੋ ਦਿਨ ਇਹ ਚੀਜ਼ਾਂ ਦੇ ਪਿੱਛਾ ਕਰਕੇ ਦੇਖਿਆ, ਤੁਹਾਨੂੰ ਪਤਾ ਲੱਗ ਜੂਗਾ ਕਿ ਹਾਂ ਪੰਜਾਬ ਦੀਆਂ ਕੁੜੀਆਂ ਕਿਹੜੇ ਰਾਹ ਤੇ ਤੁਰੀਆਂ ਹੋਈਆਂ ਨੇ।
ਪੰਜਾਬ ਦੀਆਂ ਕੁੜੀਆਂ ਕਿਹੜੀਆਂ ਹੱਦਾਂ ਪਾਰ ਕਰ ਰਹੀਆਂ ਨੇ। ਕੱਲ੍ਹ ਨੂੰ ਆਪਣੇ ਬੱਚਿਆਂ ਨੇ ਵੀ ਜਵਾਨ ਹੋਣਾ, ਉਹਨਾਂ ਨੇ ਵੀ ਇਸੇ ਸਮਾਜ ਦੇ ਵਿੱਚ ਵਿਚਰਨਾ, ਇਸੇ ਸਕੂਲਾਂ ਵਿੱਚ ਪੜ੍ਹਨਾ। ਕੱਲ੍ਹ ਨੂੰ ਇਹ ਚੀਜ਼ਾਂ ਆਪਣੇ ਸਾਹਮਣੇ ਵੀ ਆਉਣਗੀਆਂ, ਆਪਾਂ ਨੂੰ ਵੀ ਚੀਜ਼ਾਂ ਫੇਸ ਕਰਨੀਆਂ ਪੈਣਗੀਆਂ। ਬਹੁਤ ਸਾਰੀਆਂ ਮਾਵਾਂ ਨੇ ਆਪਦੀਆਂ ਧੀਆਂ ਨੂੰ ਇਹਨਾਂ ਕੇ ਸਿਰ ਤੇ ਚੜਾਇਆ ਹੋਇਆ, ਘਰ ਦਾ ਕੋਈ ਕੰਮ ਨਹੀਂ ਦੱਸਣਾ, ਮੋਬਾਈਲ ਲੈ ਕੇ ਦਿੱਤੇ ਹੋਏ ਆ, ਜਿਹਦੇ ਨਾਲ ਮਰਜ਼ੀ ਚੈਟ ਕਰੀ ਜਾਣ, ਜਿਹਦੇ ਨਾਲ ਮਰਜ਼ੀ ਫੋਨ ਕਰੀ ਜਾਣ, ਕੋਈ ਮਤਲਬ ਨਹੀਂ ਗਾ। ਅਸਲ ਦੇ ਵਿੱਚ ਅੱਜ ਦੇ ਟਾਈਮ ਵਿੱਚ ਕੁਝ ਕੁ ਮਾਂ ਪਿਓਾਂ ਨੇ ਬੱਚਿਆਂ ਉੱਪਰ ਧਿਆਨ ਦੇਣਾ ਵੀ ਛੱਡਤਾ ਬਿਲਕੁਲ। ਮਾਂ ਫੋਨ ਤੇ ਕੁਝ ਹੋਰ ਦੇਖੀ ਜਾਂਦੀ ਹੈ, ਧੀ ਕੁਝ ਫੋਨ ਤੇ ਹੋਰ ਦੇਖੀ ਜਾਂਦੀ ਹੈ, ਪਿਓ ਵਿਚਾਰਾ ਕੰਮ ਤੇ ਬੈਠਾ, ਉਹ ਮਿਹਨਤ ਕਰੀ ਜਾਂਦਾ, ਉਹਦੀ ਜ਼ਿੰਮੇਵਾਰੀ ਟੱਬਰ ਨੂੰ ਪਾਲਣਾ, ਪਰ ਮਾਂ ਦਾ ਕੋਈ ਧਿਆਨ ਨਹੀਂ ਕਿ ਮੇਰੀ ਧੀ ਕੀ ਕੁਛ ਕਰਦੀ ਫਿਰਦੀ। ਕਈ ਤਾਂ ਮਾਵਾਂ ਨੂੰ ਵੀ ਧੀਆਂ ਬਾਰੇ ਸਭ ਕੁਝ ਪਤਾ ਕਿ ਸਾਡੀ ਧੀ ਕਿਹੜੇ ਮੁੰਡੇ ਨਾਲ ਗੱਲ ਕਰਦੀ ਹੈ, ਕੀ ਕਰਦੀ, ਮਾਂ ਕਹਿੰਦੀ ਕੋਈ ਗੱਲ ਨਹੀਂ। ਹੁਣ ਤਾਂ ਮਾਹੌਲ ਹੀ ਇਹੋ ਜਿਹਾ, ਜ਼ਮਾਨਾ ਹੀ ਇਹੋ ਜਿਹਾ। ਆਹ ਰਿਜ਼ਲਟ ਨਿਕਲਿਆ ਕੁੜੀਆਂ ਨੂੰ ਆਜ਼ਾਦੀ ਦੇਣ ਦੇ। ਜਿਹੜੀਆਂ ਔਰਤਾਂ ਰੌਲਾ ਪਾਉਂਦੀਆਂ ਹੋਈ ਔਰਤ ਨੂੰ ਆਜ਼ਾਦੀ ਚਾਹੀਦੀ ਹੈ, ਆਹ ਰਿਜ਼ਲਟ ਨਿਕਲਿਆ ਆਜ਼ਾਦੀ ਦੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਦਸ ਮਿੰਟ ਸੋਚ ਕੇ ਦੇਖਿਓ ਕਿ ਮੈਂ ਸਹੀ ਕਿਹਾ ਜਾਂ ਤੁਹਾਨੂੰ ਗਲਤ ਕਿਹਾ। ਉਸ ਤੋਂ ਬਾਅਦ ਕਮੈਂਟਾਂ 'ਚ ਵਿਚਾਰ ਜ਼ਰੂਰ ਦਿਆ ਜੇ ਕਿ ਸਾਡੇ ਪੰਜਾਬ ਦੇ ਵਿੱਚ ਸਭ ਕੁਝ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ। ਇਸ ਕਰਕੇ ਆਪਦੇ ਬੱਚਿਆਂ ਦੇ ਉੱਪਰ ਪੂਰੀ ਨਿਗਰਾਨੀ ਰੱਖੋ। ਤੁਹਾਡੇ ਬੱਚੇ ਨੂੰ ਸਕੂਲੋਂ ਕਦੋਂ ਛੁੱਟੀ ਹੁੰਦੀ, ਕਦੋਂ ਘਰ ਆਉਂਦਾ, ਕਿਹਦੇ ਨਾਲ ਮੋਬਾਈਲ ਤੇ ਗੱਲਬਾਤ ਕਰਦਾ, ਕਿਹਦੇ ਨਾਲ ਚੈਟ ਕਰਦਾ, ਸਭ ਕੁਝ ਦੇਖੋ। ਇੱਥੋਂ ਤੱਕ ਕਿ ਮੈਂ ਕਹਿੰਦਾ ਕਿ ਜਦੋਂ ਤੱਕ ਤੁਹਾਡਾ ਬੱਚਾ ਕੁਵਾਰਾ, ਉਹਨੂੰ ਆਪਦੇ ਕੋਲ ਸਵਾਓ ਰਾਤ ਨੂੰ, ਆਪਦੇ ਕੋਲ ਬੈੱਡਰੂਮ 'ਚ ਕਹੋ ਵੀ ਸਾਡੇ ਕੋਲੇ ਪੈ। ਜਿਹੜਾ ਆਹ ਸਿਸਟਮ ਚੱਲ ਪਿਆ ਨਾ ਵੀ ਹਾਂ ਵੀ ਜਵਾਕ ਨੂੰ ਅਲੱਗ ਰੂਮ 'ਚ ਦੇ ਵੀ ਸਵਾਓ, ਵੀ ਹਾਂਜੀ ਇਹਦਾ ਹੁਣ ਮਾਡਲ ਜ਼ਮਾਨਾ, ਜਵਾਕ ਅਲੱਗ ਰੂਮ 'ਚ ਸੌਂਦੇ ਆ, ਅਲੱਗ ਰੂਮ ਕਰਕੇ ਵੀ ਜਵਾਕਾਂ ਦਾ ਬੇੜਾ ਬਹਿੰਦਾ ਜਾਂਦਾ। ਪੁਰਾਣੇ ਸਮੇਂ ਦੇ ਵਿੱਚ ਜਵਾਕ ਜਦੋਂ ਤੱਕ ਵਿਆਹ ਨਹੀਂ ਸੀ ਜਾਂਦਾ, ਆਪਦੇ ਮਾਂ ਪਿਓ ਕੋਲੇ ਸੌਂਦਾ ਸੀਗਾ। ਤਾਂ ਕਰਕੇ ਪੁਰਾਣੇ ਸਮੇਂ ਵਿੱਚ ਕੁੜੀਆਂ ਵੀ ਘੱਟ ਵਿਗੜਦੀਆਂ ਸੀ, ਮੁੰਡੇ ਵੀ ਘੱਟ ਵਿਗੜਦੇ ਸੀ। ਜਿਹੜਾ ਹੁਣ ਤੁਸੀਂ ਇੱਕ ਤਾਂ ਮੋਬਾਈਲ ਲੈ ਕੇ ਦੇ ਦਿੱਤਾ, ਇੱਕ ਜਵਾਕਾਂ ਨੂੰ ਅਲੱਗ ਰੂਮ ਦੇ ਦਿੱਤਾ, ਰਾਤ ਨੂੰ ਜਵਾਕ ਜੋ ਮਰਜ਼ੀ ਕਰੀ ਜਾਵੇ, ਜਿਹਦੇ ਨਾਲ ਮਰਜ਼ੀ ਵੀਡੀਓ ਕਾਲ ਤੇ ਜੋ ਮਰਜ਼ੀ ਕਰੀ ਜਾਵੇ, ਜਿਹਦੇ ਨਾਲ ਮਰਜ਼ੀ ਫੋਨ ਤੇ ਗੱਲਬਾਤ ਕਰੀ ਜਾਵੇ, ਜਿਹਦੇ ਨਾਲ ਮਰਜ਼ੀ ਚੈਟ ਕਰੀ ਜਾਵੇ, ਸਭ ਕੁਝ ਚੱਲਦਾ। ਇਸ ਕਰਕੇ ਆਹ ਮਾਡਲ ਜ਼ਮਾਨੇ ਨੇ ਬੇੜਾ ਗਰਕ ਕਰਤਾ ਆਪਣੇ ਲੋਕਾਂ ਦਾ। ਮੇਰੀਆਂ ਗੱਲਾਂ ਤੇ ਗੌਰ ਕਰ ਲਿਓ, ਬੇਸ਼ੱਕ ਦੀ ਗਾਲਾਂ ਵੀ ਕੱਢ ਲਿਓ, ਪਰ ਸੋਚ ਕੇ ਜ਼ਰੂਰ ਦੇਖਿਓ ਕਿ ਜੋ ਮੈਂ ਬੋਲਿਆ ਉਹ ਸਹੀ ਹੈ ਜਾਂ ਗਲਤ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।